ਅੱਜ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਟਰੂ ਛਟਰਾਵਾਲੇ ਜੀ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਤ ਵੀ ਰੱਬ ਰੱਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲੈ ਜਾਣੀਆਂ ਮੈਂ ਤੋ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਜਿੱਤ ਨਹੀਂ ਗਿਆ ਤਾ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜਿਨਾਂ ਨੇ ਆਪਣੇ ਖਤਮ ਬਾਅਦ ਆ ਕੇ سپورਟ ਦਿੱਤੀ ਹੈ ਦੇਖੋ ਜੀ ਹਾਰ ਜਿੱਤ ਰੱਬ ਦੇ ਹੱਥ ਗਿਆ ਪੱਲੇ ਔਰ ਅਬ ਆਪਣੇ ਕੋਲ ਰਖਦਾ ਹਾਂ ਜਿੱਤ ਸਭ ਤੋਂ ਪਹਿਲਾਂ ਮੈਂ ਕਹਾਂਗਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਰ ਜੈ ਪਰ ਜੈ ਪਰਮਾਨੰਦ ਵਾਦਨੀ ਜੈ ਗੁਰੂ ਰਵਿਦਾਸ ਤਾਂਤਾ ਸ਼ਿਰੀ ਗੁਰੂ ਰਵਿਦਾਸ ਮਾਰੇ ਹਾਲੇਲੂਇਆ ਗਉਸਵਾ ਖੁਸ਼ਿਆਲ ਵਾਲਾ ਬੜਾ ਸਾਕ ਨੂੰ ਖੁਸ਼ ਤੇ ਕੀ ਤੁਹੀਂ ਨੰਨਕਾਰ ਮੈਂ ਤੇਰੀ ਸ਼ਨ ਮੇਰੇ ਬਾਕਸ ਲੋ ਜਕਾਰਾ ਮਾਂ ਚਿੰਤ ਬੁਨੀ ਦਾ ਸਤਿ ਸ਼੍ਰੀ ਅਕਾਲ ਜੈ ਦੇਖੋ ਜੀ ਅਸੀਂ ਨਾ ਬੰਦੇ ਆਲੇ ਬੰਦਿਆਂ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਿਆ ਇਲੈਕਸ਼ਨ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬਰੇ ਮੇਰਾ ਬੜਾ ਰੂਹ ਕਰਦੀ ਸੀ ਭਾਜ ਨੇ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਮੈਂ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਤੇ ਆ ਅਸੀਂ ਇਨਸਾਨ ਆਪਣੇ ਜਿਹੜਾ ਪਹਿਲਾਂ ਆਪਾਂ ਇਨਸਾਨ ਆ ਜੀ ਇਲੈਕਸ਼ਨ ਤੇ ਬਾਅਦ ਦੀ ਗੱਲਾਂ ਕਿਉਂਕਿ ਜੇ ਕਿਥਾ ਦੁੱਖ ਤਦ ਨਹੀਂ ਵੰਡਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਪਰਨ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਲੜਨ ਦੇ ਦੀ ਇਹ ਮੈਂ ਸਾਰਾ ਦਿਨ ਪਹਿਲਾਂ ਕਿਹਾਤਾ ਰਹੇ ਹੁਣ ਨਹੀਂ ਕਰ ਮੇਰੇ ਘਰ ਦੇ ਬੜੇ ਹਨਾਨ ਆ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਲੈਂਦਾ ਸੀਗਾ ਕੋਈ ਪ੍ਰਚਾਰ ਕਰਨ ਆਪ ਚੱਲ ਜਾਂਦਾ ਸੀਗਾ ਤੇ ਅਜਿਉਂ ਬੰਦਾ ਕਹਿੰਦਾ ਮੈਂ ਨਹੀਂ ਲੱਗਣਾ ਯਾਰ ਬੜੀ ਉਸ ਮੇਰੇ ਘਰਦਿਆਂ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋਗੀ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਇਹਦੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਿਹਾ ਵੀ ਮੈਂ ਹਾਰ ਗਿਆ ਮੈਂ ਥਾਪੀਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤੇ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਮੈਂ ਉਹ ਖੋਲਾਂਗਾ ਤੇ ਉਹਦੇ ਵਿੱਚ ਲੋਕਾਂ ਦੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਗਾਣਾ ਜਲਦੀ ਲਾਂਚ ਕਰੂੰਗਾ ਜਿੰਨਾ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਤੇ ਨਿਕਲ ਜਾਵੇ ਬਸ ਵੀ ਇਸ ਪਿਤਾ ਛੱਡ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡਾ ਹੁਕਮ ਹੋਵੇ ਤਾਂ ਗਾਣਾ ਸੁਣਾਵਾਂ ਹਾਂ ਬਿਲਕੁਲ ਤੈਸੇ ਮੈਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਉਹ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਂਡਰ ਤੇ ਵਾਂਝ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹੱਤੀ ਆਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ੜ ਕਵਾਰੇ ਤੂੰ ਵੇਖ ਪਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਦੀਦਰ ਦੇਖਾਂ ਅੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਢਕਵਾਰੇ ਤੋਂ ਵੇਖ ਭਗਤ ਸਿੰਘ ਅੱਜ ਦੀ ਸੋਚ ਤੇਨੀ ਸਾਫ਼ ਦੀ ਆ ਜੀ ਅੱਛਾ ਜਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਆ ਜੀ ਸਾਡੇ ਇਦਾਂ ਦੇ ਨਮਾnde ਅੱਗੇ ਜਾਣ ਚਾਹਦੇ ਆ ਤੇ ਕਿਉਂਕਿ ਜਿੱਧਰ ਵੀ ਜ਼ਿਆਦਾ ਸੀ ਮੈਨੂੰ ਇੱਕੋ ਆਵਾਜ਼ ਆਉਂਦੀ ਜਨੀ ਸਾਹਿਬ ਜਿੱਦਣ ਜਿੱਦਾਂ ਕਰ ਬੋਟਾ ਮੰਗਣ ਗਿਆ ਯਾਰ ਮੈਂ ਕਹਿੰਦਾ ਯਾਰ ਤੂੰ ਮੇਰਾ ਨਾਮ ਦੇ ਇੱਕ ਬੋਟ ਮੈਨੂੰ ਪਾ ਦੋ ਜਿੱਦ ਤੁਹਾਡੇ ਕਰਦੀ ਪੰਜ ਚਾਰ ਉੱਧਰ ਪਾ ਦੋ ਉਹ ਯਾਰ ਜਿੱਦਣਾ ਨਹੀਂ ਲੱਗੇ ਜਾਂਦੀ ਉਹ ਤੇ ਤੋਂ ਵਧੀਆ ਬੰਦੇ ਜੀ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡ ਰੋ ਨੀਡ ਅਸੀਂ ਟਟਕੜ 5-6 ਲੱਖ ਤੋਂ ਹਾਰਾਂਗੇ ਨਹੀਂ ਨਾ ਪਵਾ ਦੇ ਉਹਨਾਂ ਕਿਤੇ ਇਹ ਚੰਨੀ ਸਾਹਿਬ ਨੇ ਟੂ ਸ਼ਟਰ ਵਾਲਾ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ ਅੱਛਾ ਲੀਡਰ ਹੈ ਚੰਨੀ ਸਾਹਿਬ ਤੇ ਤੀਨੂ ਤੇ ਸੀਤ ਨਗਰ ਵਾਲਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅਰੇ ਹੋ ਸਕਦਾ ਹੋ ਨਹੀਂ ਸਕਦਾ ਪੱਕਾ ਹੈ ਕਿ ਇਹਦੀ ਬੋਟਾ ਵਧਣੀਆਂ ਸਿਰਫ ਮੇਰੀ ਇਹਨੇ ਬੋਟ ਵਧਾਣੀਆਂ ਹਨ ਮੁੜ ਕੇ ਇਸ ਦਿਨ ਮੈਂ ਅਸੀਂ ਇਹ ਹੀ ਕਹਾਂਗੇ ਸਾਡੇ ਪੰਜਾਬ ਦੇ ਸੀਐਮ ਵੀ ਇਹ ਦੁਆਰ ਤੋਂ ਉਹ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੋਟਾ ਪਹਿਨ ਚਾਏ ਨਾ ਪਹਿੜ ਆਪਾਂ ਨੇ ਖੜਕ ਤੇ ਨਹੀਂ ਹੱਤ ਨਾ ਇੰਜ ਨਹੀਂ ਜੀ ਨਹੀਂ ਹੱਤ ਨਹੀਂ ਮੈਂ ਚਲੀਂ ਬਾਲਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੈਨੂੰ ਅੱਜ ਹੀ ਪਹਿ ਮੰਗਣ ਲੱਪੇ ਮੈਂ ਕਹਾਂ ਮੈਂ ਕੱਢਾ ਹੋ ਮੈਂ ਕਹਿੰਦਾ ਸਾਰਾ ਮੈਂ ਸਾਹਿਬ ਜੀ ਮੈਂ ਉਹਨਾਂ ਕਰਦੇ ਅੱਜ ਮੈਂ ਕਹਿੰਦਾ ਜਦੋਂ ਤੜਾ ਸਮਾਨ ਸਾਰਾ ਚੱਕ ਲੋ ਬਣਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਦਾ ਕਹਿੰਦੇ ਵੀ ਨਹੀਂ ਅਸੀਂ ਤੇਰੇ ਨਾਲ ਆ ਜਿਹੜੇ ਤੇਰਾ ਬੰਦੇ ਤੂੰ ਖੜੇ ਕੀਤੀ ਜੋਨਾਂ ਤੋਂ ਇੱਕ ਅਦਾ ਜਿੱਤ ਗਿਆ ਮੈਂ ਕਿਹਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਹੁਣ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਕੋਲ ਸਟੈਂਡ ਲੈ ਲੋ ਦੀ ਜੁੱਦੀਆਂ ਦੀ ਸਟੈਂਡ ਲੈਣੇ ਆ ਇੱਕ ਸਾਈਕਲ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖ ਰਿਹਾ ਕੋਈ ਨਹੀਂ ਇਹਨਾਂ ਦਾ ਨਹੀਂ ਕਰਦਾ ਇਹਦਾ ਨਹੀਂ ਕਰਦਾ ਉਹ ਕਰਨ 3 ਮਹੀਨਾ ਬਾਅਦ ਫੇਰ ਬੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਆ ਬਹੁਤ ਵਧੀਆ ਭੈਂਡ ਬੰਦਾ ਆ ਉਹ ਕਹਿੰਦਾ 50000 ਰੁਪਇਆ ਤੇ ਗੱਡੀ ਮੇਰੇ ਨਾਲ ਤਿੰਨ ਮਹੀਨਾ ਬਾਅਦ ਫਿਰ ਮੈਂ ਉਸ ਦਿਨ ਕਰ ਦਿੰਦਾ ਮੈਂ ਕਿ ਸਰ ਪੈਸੇ ਮੈਂ ਦੇ ਦੇਵਾਂ ਪਰ ਡੈਕਸ਼ਨ ਹੀ ਲੜੂਗਾ ਪੈਸੇ ਲੜੂਗਾ ਪਰ ਡੈਕਸ਼ਨ ਨਹੀਂ ਲੜੂਗਾ ਜੀ ਕਿਉਂਕਿ ਅੱਜ ਨਾਲ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਜਿਹੜੇ ਧੋਖਾ ਦੇਣਾ ਬੰਦਾ ਬਾਹਰਲੇ ਨਾਲ ਲੜਾਈ ਕਰ ਲੈਂਦਾ ਜਦੋਂ ਆਪਣੇ ਗद्दार ਹੋ ਜਾਣ ਉਹ ਆਪਣੇ ਧੋਖੇ ਕਹਿੰਦੇ ਘਰ ਦਾ ਪੇਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਟਾਂਡਿਆ ਤੇ ਮੈਨੂੰ ਪਤਾ ਨਹੀਂ ਮੈਂ ਕਹਾਂ ਵੀ ਯਾਰ ਅੱਜ ਤੋਂ ਬਾਅਦ ਖਤਮ ਤੂੰ ਨੇ ਆਪਣੇ ਘਰ ਵਾਲੇ ਨੂੰ ਪਾਈਏਗਾ ਆਪਣੇ ਭਾਈ ਚੰਨੀ ਨੂੰ ਪਾਈ ਹੈ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਪਤਾ ਨਹੀਂ ਇਹ ਗੱਲ ਕਹਿੰਦੇ ਅੰਮ੍ਰਿਤਸਰ ਚੋਂ ਖੜੀ ਕੀਤੀ ਸੀ ਵਾਰਾਨਸੀ ਜਿੱਥੇ ਖੜਾ ਹੋਣ ਗਿਆ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਕੀ ਰਾਮ ਇਹਨੂੰ ਮੁਕਾਬਲਾ ਸੀਗਾ ਮੋਦੀ ਦਾ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਵਾਨਾਂ ਵਾਸਤੇ ਡਰਾਈਵਰਾਂ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਨੇ ਪਿਓ ਦੇ ਪੱਤਨੇ ਜੈਦੀ ਕਰ ਦਿੱਤੀ ਕਿਚੜੀ ਦੇ ਮੋਰੇ ਉਹਨਾਂ ਨੇ ਬੰਦ ਨਹੀਂ ਫੜਕਿਆ ਮੰਗਲਵਾਰ ਆ ਪੈੜ ਪਰਨ ਆ ਗਿਆ ਛਾਰ ਦਿਨ ਤੈਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਏ ਜਦੋਂ ਫੈਲ ਜਾਵਾਂ ਖਲਾਵਾਂਗੇ ਅਸੀਂ ਫੈਲ ਲੈ ਕੇ ਮੈਂ ਤੇ ਮੇਰਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਤਾਂ ਸਿਸਟਮ ਕੁਝ ਹੋਰ ਆ ਉੱਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮ੍ਹਾਂ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮੰਨੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹ ਇੰਨੇ ਪੈਸੇ ਖਰਾਬ ਕੀਤੇ ਮੈਂ ਯਾਰ ਮੈਂ ਕਹਾ ਯਾਰ ਬਹੁਤ ਗਲਤੀ ਹੋ ਗਈ ਅੱਜ ਇੱਡਾ ਵੱਡਾ ਨਹੀਂ ਰਿਸਕ ਲੈਣਾ ਸੀਗਾ ਬਹੁਤ ਛੋਟੇ ਛੋਟੇ ਰਿਸਕ ਲੈ ਸੀ ਪਰ ਜ਼ਿੰਦਗੀ 'ਚ ਇੱਡਾ ਵੱਡਾ ਰਿਸਕ ਲੈਣ ਤੋਂ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਲੰਮਾ ਆਪਾਂ ਤਾਂ ਸੋਚ ਰਹੇ ਇੱਕ ਸਾਢੇ 100 ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣ ਜਾਣਾ ਸੀ ਇੱਕ ਸਾਢੇ 100 ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ ਮੋਦੀ ਨੇ ਮੁੱਖਬਰਾ ਜਿਹੜਾ ਸੀ ਮੁੱਖੀ ਉਹਨੇ ਫਿਰ ਉੱਥੇ ਪਹੁੰਚਿਆ ਰਿਹਾ ਦੇਖੋ ਜੀ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰક્ષਣ ਨੂੰ ਨਹੀਂ ਮੰਨਦਾ ਮੈਂ ਸਵਿਧਾਂ ਹਮ ਲਈ ਮੰਨਦਾ ਤੇ ਸਾਡੇ ਬਾਬਾ ਸਾਹਿਬ ਆ ਸਾਡੇ ਮਾਵਾ ਪਾ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਹੋਏ ਤੇ ਕਿਸੇ ਨੇ ਵੀ ਜ਼ਗਰ ਜ਼ੋਰ ਨਹੀਂ ਕੀਤਾ ਮੈਂ ਕਿ ਜਿੱਦਾਂ ਜੋ ਕਾਗਾ ਸੀਗਾ ਮੈਂ ਆਪਣਾ ਪੂਰਾ 1.5 ਦੋ ਲੱਖ ਰੁਪਏ ਇਕੱਠਾ ਕਰਕੇ ਉੱਥੇ ਚੱਲ ਗਿਆ ਸਾਰਾ ਤਿਆਰੀ ਟਿਆਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੁਚੋਲ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਦੇ ਕੋਲ ਲੱਗ ਗਿਆ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਲekin ਨਹੀਂ ਗੱਲ ਬਣੀ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਔਰ ਤੁਹਾਨੂੰ ਨੇਟੂ ਛੱਡਰਾ ਵਾਲਾ ਜਿੰਦਾਬਾਦ ਨੇਟੂ ਛੱਡਰਾ ਵਾਲਾ ਜਿੰਦਾਬਾਦ ਔਰ ਚਰਨਜੀਤ ਚੰਨੀ ਜੀ ਜਿੰਦਾਬਾਦ ਸਾਡੇ ਸੀਐਮ ਆਉਣ ਵਾਲੇ ਚਰਨਜੀਤ ਚੰਨੀ ਜੀ ਅਸੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਗਾਂਧੀ ਜੀ ਕੋਲ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰੱਬ ਦੇ ਕੀ ਅਰਦਾਸ ਕਰਾਂਗੇ ਔਰ ਸੋਨੀਆ ਗਾਂਧੀ ਜੀ ਨੂੰ ਕਹਾਂਗੇ ਰਾਹੁਲ ਗਾਂਧੀ ਨੂੰ ਕਹਾਂਗੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਆ ਕਰਾਂਗੇ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹੱਲ